ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ। ਸਾਥੀਓ, ਇਸ ਵੇਲੇ ਮੈਂ ਰਾਵੀ ਦਰਿਆ ਦੇ ਕਿਨਾਰੇ ਖੜ੍ਹਾ, ਜਿੱਥੇ ਪਿਛਲੇ ਕੁਝ ਦਿਨ ਪਹਿਲਾਂ ਬੜਾ ਹੀ ਵੱਡਾ ਹੜ੍ਹ ਆਇਆ ਸੀ ਔਰ ਇਹ ਇਲਾਕਾ ਹੈ ਕੋਲੀਆਂ ਪੰਮਾ ਪੋਲਾ। ਇਸ ਪਾਸੇ ਪੰਮਾ ਹੈਗਾ ਔਰ ਇਸ ਪਾਸੇ ਕੋਲੀਆਂ ਅੱਡਾ ਹੈਗਾ ਔਰ ਕਾਫੀ ਜਿਹੜਾ ਚਰਚਾ ਦੇ ਵਿੱਚ ਰਿਹਾ ਕਿ ਕਾਫੀ ਨੁਕਸਾਨ ਇਸ ਇਲਾਕੇ ਨੂੰ ਪਹੁੰਚਿਆ ਔਰ ਇੱਥੋਂ ਜਿਹੜਾ ਜ਼ਬਰਦਸਤ ਜਿਹੜਾ ਰਾਵੀ ਦਰਿਆ ਨੂੰ ਕਟਾਵ ਲੱਗਿਆ ਹੋਇਆ ਸੀ ਔਰ ਇੱਥੋਂ ਇਸ ਨੂੰ ਰੋਕਣ ਵਾਸਤੇ ਹੁਣ ਦੇਖੋ ਇਹ ਮਿੱਟੀ ਦੀ ਗੁੱਥੂ ਭਰ ਕੇ, ਬੋਰੀਆਂ ਭਰ ਕੇ, ਰੱਸੀ ਦੀ ਜਾਲੀ ਬਣਾ ਕੇ ਜਿਹੜੇ ਆ ਇਹ ਕੰਮ ਜਿਹੜਾ ਇਹਨੂੰ ਰੋਕਣ ਦਾ ਚੱਲ ਰਿਹਾ। ਇਹ ਲੇਬਰ ਇੱਥੇ ਲੱਗੀ ਹੋਈ ਹੈ, ਦੇਖ ਸਕਦੇ ਹੋ ਤੁਸੀਂ ਦੂਰ ਤੱਕ ਉਹ ਲੇਬਰ ਜਿਹੜੀ ਲੱਗੀ ਹੋਈ ਹੈ। ਤੋ ਇੱਥੇ ਅਸੀਂ ਲੇਬਰ ਨਾਲ ਵੀ ਥੋੜ੍ਹੀ ਬਹੁਤੀ ਗੱਲਬਾਤ ਕਰਾਂਗੇ ਕਿ ਹਾਂਜੀ, ਇਹ ਭਾਈ ਕਿਹੜਾ ਪਿੰਡ ਆ ਤੁਹਾਡਾ?
ਇਹ ਉਹਦਾ ਸਾਡਾ ਆਦੀਆਂ ਜੀ।
ਆਦੀਆਂ?
ਹਾਂਜੀ ਹਾਂਜੀ।
ਅੱਛਾ, ਇੱਥੇ ਤੁਸੀਂ ਸੇਵਾ ਤੇ ਆਏ ਕਿ ਜਾਂ ਦਿਹਾੜੀ ਤੇ ਆਏ?
ਨਹੀਂ ਜੀ, ਅਸੀਂ ਲੇਬਰ ਤੇ।
ਲੇਬਰ ਤੇ ਆਏ?
ਹਾਂਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਕਿੰਨੀ ਦਿਹਾੜੀ ਮਿਲ ਰਹੀ ਹੈ ਤੁਹਾਨੂੰ ਇਸ ਵੇਲੇ?
ਉਹ ਦਿਹਾੜੀ ਜੀ ਇੱਥੇ 400 ਹੀ ਬਣ ਜਾਂਦੀ, 500 ਹੀ ਬਣ ਜਾਂਦੀ।
ਨਹੀਂ, ਆਪਣਾ ਠੇਕਾ ਤੁਹਾਡਾ ਕਿ?
ਹਾਂਜੀ, ਇਹਨਾਂ ਕੋਲ ਮਿਹਨਤ ਕਰ ਗਈ ਹੈ।
ਅੱਛਾ, ਠੇਕੇ ਤੇ ਆ ਗਿਆ।
ਠੇਕੇ ਤੇ।
ਠੀਕ ਹੈ, 400 ਵੀ ਬਣ ਜਾਂਦਾ, 500 ਵੀ ਬਣ ਜਾਂਦਾ।
500 ਹੀ ਬਣ ਜਾਂਦਾ।
ਠੀਕ ਹੈ, ਵੱਧ ਨਹੀਂ ਬਣ ਸਕਦਾ?
ਉਹ ਨਹੀਂ, ਫਿਰ ਤੁਹਾਨੂੰ ਪਤਾ ਗਰਮੀ ਬੜੀ ਹੈ, ਇੰਨੀ ਕੀ ਬਣਨਾ।
ਹਾਂ, ਅੱਛਾ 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 ਅੱਛਾ। ਤੇ ਇਹਨਾਂ ਦਾ ਗੁਜ਼ਾਰਾ ਹੋ ਜਾਂਦਾ?
ਕੀ ਕਰਨਾ, ਰੱਬ ਨੂੰ ਸ਼ੁਕਰ ਹੈ, ਇੰਨੇ ਦਾ ਬੜਾ ਵਾ।
ਅੱਛਾ, ਇਹ
ਇੰਨੇ ਬੜਿਆ, ਰੱਬ ਦਾ ਸ਼ੁਕਰ ਚਾਹੀਦਾ।
ਅਸੀਂ ਰੁੜ ਤੇ ਬੜੇ ਦੂਰ ਜਾਣਾ ਸੀ, ਅਸੀਂ ਤਾਂ ਅੰਮ੍ਰਿਤਸਰ ਪਹੁੰਚ ਜਾਣਾ ਸੀ, ਜਿੱਥੇ ਸਾਡੇ ਪਾਣੀ ਹੁੰਦਾ ਸੀ।
ਅੱਛਾ ਅੱਛਾ, ਠੀਕ। ਅੱਛਾ ਅੱਛਾ, ਠੀਕ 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 ਹੈ।
ਇੰਨਾ ਹੀ ਬੜਾ ਸ਼ੁਕਰ, ਸੰਤੋਖ ਹੋਣਾ ਚਾਹੀਦਾ।
ਸੋ ਕਹਿ ਰਹੇ ਕਿ ਸ਼ੁਕਰ ਹੈ ਰੱਬ ਦਾ ਕਿ ਅਸੀਂ ਜਿਹੜੇ ਆ ਉਹ ਇੱਥੋਂ ਬਚ ਗਏ, ਕਿਉਂਕਿ ਇਹ ਇਸ ਇਲਾਕੇ ਦੇ ਰਹਿਣ ਵਾਲੇ ਆ ਔਰ ਪਾਣੀ ਅਗਰ ਵੱਧ ਜਾਂਦਾ ਜ਼ਿਆਦਾ ਤਾਂ ਇਹ ਅੱਗੇ ਜਿਹੜਾ ਵੀ ਇਲਾਕਾ ਹੈਗਾ ਉਹਨੂੰ ਪ੍ਰਭਾਵਿਤ ਕਰ ਸਕਦਾ ਸੀ।
ਬਾਂਸ ਮਾਰਿਆ, ਪਾਣੀ ਬੜਾ ਡੂੰਘਾ, ਪਾਣੀ ਜ਼ਿਆਦਾ ਹੈ।
ਕਿੰਨਾ ਪਾਣੀ ਹੈਗਾ ਜੀ ਇੱਥੇ ਡੂੰਘਾ? ਇਹ ਦੇਖੋ, ਦੇਖ ਰਹੇ ਹੋ ਇੱਥੋਂ ਤੱਕ ਇਹਨਾਂ ਦੇ ਪਾਣੀ ਆ ਗਿਆ। ਇਹ ਬਿਲਕੁਲ ਕਿਨਾਰੇ ਤੇ ਖੜੇ ਆ ਔਰ ਅੱਗੇ ਤੇ ਮੇਰਾ 20 20 25 25 ਹੋਏਗਾ।
ਹਾਂਜੀ, 25 ਵੀ ਆ, 30 ਵੀ ਆ ਜੀ।
ਹਾਂਜੀ, 30 ਫੁੱਟ ਤੱਕ ਵੀ ਹੋਏਗਾ।
25 ਵੀ ਆ, 30 ਵੀ ਆ, 30 ਫੁੱਟ ਤੋਂ ਤਾਂ ਹੈ।
ਅੱਛਾ, 30 ਫੁੱਟ ਤੱਕ ਵੀ ਅਜੇ ਤੱਕ ਇੱਥੇ ਪਾਣੀ ਚੱਲ ਰਿਹਾ। ਕਾਫੀ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ ਜੀ।
ਹਾਂਜੀ ਹਾਂਜੀ।
ਠੀਕ ਠੀਕ ਠੀਕ। ਇਹ ਦੇਖੋ, ਇਹ ਤਾਂ ਚੱਲ ਰਹੀ ਹੈ ਕੰਮ ਜਿਹੜਾ ਚੱਲ ਰਿਹਾ, ਜ਼ੋਰਾਂ 'ਚ ਕੰਮ ਚੱਲ ਰਿਹਾ। ਮਿੱਟੀ ਦੇ ਬੋਰੀਆਂ ਭਰ ਭਰ ਕੇ ਦੇਖ ਸਕਦੇ ਹੋ ਤੁਸੀਂ।
ਤੇ ਆਪੇ ਲੈਣਗੇ, ਆਪੇ ਲੈਣਗੇ। ਆਹੋ, ਹਾਂ, ਆਪੇ ਲੈ ਜਾਣੇ ਆ ਨਾ, ਕੋਈ ਗੱਲ ਨੀ।
ਇੱਕ ਜਾਲੇ 'ਚ ਕਿੰਨੇ ਗੁੱਥੂ ਆ ਜਾਂਦੇ ਆ?
ਹਾਂਜੀ।
ਇੱਕ ਜਾਲਾ ਜਿਹੜਾ ਪਾਉਂਦੇ, ਕਿੰਨੇ ਗੁੱਥੂ ਆ ਜਾਂਦੇ ਇਹ 'ਚ?
ਕਿੰਨੇ ਹੁੰਦੇ ਮਿਸਤਰੀ?
ਚੱਲ ਇਹ ਗੱਲ ਕਰਦੇ ਆ ਇਹਨਾਂ ਨੂੰ ਕੋਈ।
ਹਾਂਜੀ।
ਕਿੰਨੀਆਂ ਬੋਰੀਆਂ ਆ ਜਾਂਦੀਆਂ ਇੱਕ ਜਾਲੇ ਦੇ ਵਿੱਚ?
ਤੁਸੀਂ ਆ ਗਏ ਜੋ? ਹੈਲੋ,
300 ਬੋਰੀ ਆਉਂਦੀ ਇੱਕ ਜਾਲੇ 'ਚ?
ਹਾਂਜੀ, 300 ਜੀ।
ਅੱਛਾ,
ਕਿੰਨੇ ਵਜੇ ਆਉਣਾ?
ਹਾਂਜੀ ਸਰ।
ਠੀਕ ਹੈ।
ਤੇ ਪਹੁੰਚ ਗਏ ਨਾ ਉੱਥੇ?
300 ਬੋਰੀ ਜਿਹੜੀ ਹੈ ਇੱਕ ਜਾਲੇ ਦੇ ਵਿੱਚ ਆਉਂਦੀ ਹੈ।
ਹਾਂਜੀ ਹਾਂਜੀ
ਇਹਨੂੰ ਇਹਨਾਂ ਇੱਥੇ ਤਿਆਰ ਕਰਨਾ ਆ। ਔਰ ਇਸ ਤਰ੍ਹਾਂ ਦੀ ਇਹ ਜਿਹੜੀ ਦੇਖੋ, ਇਸ ਤਰ੍ਹਾਂ ਦੀ ਇਹਦੀ ਜਿਹੜੀ ਆ ਸੈਟਿੰਗ ਜਿਹੜੀ ਕੀਤੀ ਜਾ ਰਹੀ ਹੈ।
3 ਦਿਨ ਮਿਲੇ ਨਾ ਮੇਰੇ ਵੀਰ ਤੋਂ ਨਾ
ਪਹਿਲਾਂ ਉਹ ਥੱਲੇ ਸਟੈਪ ਆਇਆ, ਉਹਦੇ ਉੱਪਰ ਉੱਪਰ ਸਟੈਪ ਆ ਗਿਆ, ਹੁਣ ਇਹ ਪਿੱਛੋਂ ਜਿਹੜੀ ਭਰਾਈ ਜਿਹੜੀ ਉਹ ਕੀਤੀ ਜਾ ਰਹੀ ਹੈ।
ਹਾਂਜੀ।
ਅੱਛਾ, ਇਹ ਬੋਰੀ ਦੀ ਕਿੰਨੀ ਲਾਈਫ ਹੈਗੀ ਹੈ ਇਹਦੀ?
ਇਹਦੀ ਲਾਈਫ ਬਤਾਓ ਬਹੁਤ ਹੈ ਜੀ।
ਕਿੰਨੀ ਲਾਈਫ, ਕਿੰਨਾ ਚਿਰ ਚੱਲੇਗਾ ਇਹ ਜਿਹੜਾ ਬੋਰੀ, ਕਿੰਨੇ ਚਿਰ ਚੱਲੇਗੀ?
ਇਹ ਜੀ ਚਲੇਗੀ ਕੋਈ 50 2 ਸਾਲ ਤੱਕ ਤੇ ਫੁੱਲ ਬੜਾ ਫੁੱਲ ਹੈ।
2 ਸਾਲ ਚੱਲੇਗੀ ਬੋਰੀ?
ਹਾਂਜੀ।
ਲੇਕਿਨ ਜਿਹੜੀ ਖੇਤਾਂ 'ਚ ਲਾਉਂਦੇ ਆ, ਉਹ 6 ਮਹੀਨੇ ਵਿੱਚ ਪੜ ਜਾਂਦੀ ਹੈ ਇਹੀ ਬੋਰੀ।
ਉਹ ਖੇਤਾਂ 'ਚ ਹੀ ਪਾੜ ਜਾਂਦੀ ਹੈ ਨਾ, ਉਹ ਗਲ ਗੁਲ ਕੇ ਗਾਂਹ ਪਛਾਂਹ ਹੁੰਦੀ ਰਹਿੰਦੀ ਹੈ। ਇਹਨੇ ਗਾਂਹ ਪਛਾਂਹ ਥੋੜ੍ਹੀ ਹੋਣਾ ਹੁਣ।
ਤੇ ਇਹ ਤੁਸੀਂ ਮਤਲਬ ਕਿ ਗਾਰੰਟੀ ਨਾਲ ਦੱਸਦੇ ਹੋ ਕਿ ਇਹ 2 ਸਾਲ ਚੱਲ ਜਾਏਗੀ?
ਚੱਲੇਗੀ ਸਰ, ਇਹ ਰਿਵੈਟਮੈਂਟ ਇਹਦੇ ਪੂਰਾ
ਚਲੇਗੀ ਪੂਰੀ 2 ਸਾਲ।
ਇਹ ਰਿਕਾਰਡਿੰਗ ਹੋ ਰਹੀ ਹੈ ਤੁਹਾਡੀ?
ਟੋਪ ਨਾ ਹੋਇਆ, ਰਿਵੈਟਮੈਂਟ ਜਿਹੜਾ ਟੋਪ ਨਾ ਹੋਇਆ ਇਹਦਾ।
ਹਾਂਜੀ ਹਾਂਜੀ, 2 ਸਾਲ ਚਲੇਗੀ ਜੀ।
ਹਾਂਜੀ,
ਜਿਹੜਾ ਰਿਵੈਟਮੈਂਟ ਬੰਨਾ ਟੋਪ ਨਾ ਹੋਇਆ ਵਾ ਸਰ, ਤਾਂ ਕਰਕੇ ਚੱਲੂਗੀ।
ਹਾਂ।
ਜੇ ਮੰਨ ਲਓ ਸਿਰੇ ਤੇ ਲਾਂਦੇ ਇਹਨੂੰ ਰੋੜ ਵੱਜਦਾ ਤੇ ਪਾੜ ਸਕਦੀ ਤੇ ਰੁੜ ਸਕਦੀ।
ਨਹੀਂ, ਇਹ ਜਦੋਂ ਇੱਥੇ ਤੇ ਗਰਮੀ ਪੈਣੀ ਹੈ, ਧੁੱਪ ਪੈਣੀ ਹੈ, ਧੁੱਪ ਨਾਲ ਇਹ ਪਲਾਸਟਿਕ ਜਿਹੜੀ ਆ ਉਹ ਖਰਾਬ ਹੋ ਜਾਂਦੀ ਹੈ।
ਉਹ ਜੀ ਸਰ, ਇਹਦੇ ਨਾਲ ਤੇ ਸਹਿਮਤ ਹਾਂ ਬਿਲਕੁਲ, ਪਰ ਇਹ ਪਾੜ ਵੀ ਜਾਊ ਤੇ ਮਿੱਟੀ ਦੇ ਇੱਥੇ ਜਿਹੜਾ ਬੈੱਡ ਹੈ ਬਣਿਆ ਰਹੂਗਾ।
ਨਹੀਂ, ਦੇਖੋ, ਮੰਨ ਲਓ ਕਿ ਇਹ ਗੁੱਥੂ ਪਾੜ ਜਾਂਦਾ ਤੇ ਮਿੱਟੀ ਨੇਚਰਲੀ ਬਾਹਰ ਆ ਜਾਏਗੀ।
ਜੀ। ਉਹ ਤੇ ਸਰ ਹਾਂ ਜੀ ਜੀ।
ਜਦੋਂ ਇਹ ਡਰਾਈ ਹੋਏਗੀ ਮਿੱਟੀ, ਅਜੇ ਗਿੱਲੀ ਹੈਗੀ ਮਿੱਟੀ, ਜਦੋਂ ਡਰਾਈ ਹੋਏਗੀ, ਸੁੱਕੇਗੀ ਮਿੱਟੀ, ਇਹ ਮਿੱਟੀ ਬਾਹਰ ਆ ਜਾਏਗੀ।
ਜੀ ਜੀ। ਜੀ, ਹਾਂਜੀ ਹਾਂਜੀ, ਇਹ ਤੇ ਹੈ ਸਰ, ਆਏਗੀ ਆਏਗੀ ਆਏਗੀ।
ਬਾਹਰ ਆਏਗੀ ਨਹੀਂ? ਕਿਉਂਕਿ ਸਾਡਾ ਵੀ ਤਜਰਬਾ ਹੈਗਾ, ਕਿਉਂਕਿ ਇਹ ਜਿਹੜਾ ਗੁੱਥੂ ਤੁਸੀਂ ਲਗਾ ਰਹੇ ਹੋ, ਇਹ ਪਹਿਲਾਂ ਯੂਜ਼ਡ ਹੈਗਾ।
ਜੀ। ਜੀ।
ਦੇਖੋ, ਇਹ ਆਲਰੇਡੀ ਫਟ ਚੁੱਕਿਆ, ਦੇਖੋ ਇਹ ਫਟਿਆ।
ਹਾਂਜੀ ਹਾਂਜੀ ਹਾਂਜੀ। ਜੀ।
ਫਿਰ ਹੋਰ ਜਿਹੜੀ ਇਹਦੀ ਇਸ ਲਈ ਜ਼ਿੰਦਗੀ ਜਿਹੜੀ ਆ ਉਹ ਘਟਦੀ ਜਾ ਰਹੀ ਹੈ, ਦਿਨੋਂ ਦਿਨ ਜਿਹੜੀ ਇਹਦੀ ਜ਼ਿੰਦਗੀ ਜਿਹੜੀ ਆ ਉਹ ਘਟਦੀ ਜਾ ਰਹੀ ਹੈ।
ਘਟਦੀ ਜਾ। ਹਾਂਜੀ ਹਾਂਜੀ।
ਮਤਲਬ ਕਿ ਇਹ ਟੈਂਪਰੇਰੀ ਕੰਮ ਕੀਤਾ ਜਾ ਰਿਹਾ ਕਿ ਪਰਮਾਨੈਂਟ ਹੈਗਾ?
ਸਰ ਫਿਲਹਾਲ ਤੇ ਟੈਂਪਰੇਰੀ ਆ।
ਹਾਂਜੀ,
ਫਿਲਹਾਲ ਤੇ ਟੈਂਪਰੇਰੀ ਆ।
ਟੈਂਪਰੇਰੀ। ਮਤਲਬ ਤੁਹਾਡੇ ਠੇਕੇਦਾਰ ਕਿਹੜੇ ਹੈਗੇ?
ਇੱਥੇ ਠੇਕੇਦਾਰ ਸਾਹਿਬ, ਕੀ ਨਾਂ ਭਲਾ?
ਨਾ ਨਾ ਯਾਰ, ਮੈਨੂੰ ਪਤਾ।
ਹਾਂਜੀ ਸਰ, ਠੇਕੇਦਾਰ ਸਾਹਿਬ ਨਮਸਕਾਰ। ਨਮਸਕਾਰ, ਹੋਰ ਸੁਣਾਓ, ਠੀਕ ਹੋ? ਅੱਛਾ, ਮੈਂ ਪੁੱਛ ਰਿਹਾ ਸੀ ਮਿਸਤਰੀ ਸਾਹਿਬ ਨੂੰ ਕਿ ਇਹ ਜਿਹੜੀ ਮਿੱਟੀ ਦਾ ਬੈਗ ਭਰਿਆ ਆ, ਇਹਦੀ ਲਾਈਫ ਕਿੰਨੀ ਹੈਗੀ ਹੈ, ਕਿੰਨੀ ਜ਼ਿੰਦਗੀ ਹੈਗੀ ਇਹਦੀ?
ਇਹ ਮੈਨੂੰ ਇਸ ਗੱਲ ਦਾ ਪਤਾ ਨਹੀਂ, ਕਿਉਂਕਿ ਇਹ ਟੈਕਨੀਕਲੀ ਡਿਪਾਰਟਮੈਂਟ ਨੂੰ ਪਤਾ ਹੁੰਦਾ।
ਅੱਛਾ, ਇੱਥੇ ਟੈਕਨੀਕਲ ਬੰਦਾ ਹੈਗਾ ਤੁਹਾਡੇ ਕੋਲ, ਇੰਜੀਨੀਅਰ ਇਸ ਵੇਲੇ?
ਡਿਪਾਰਟਮੈਂਟ ਸਾਰੇ ਆ ਡਿਪਾਰਟਮੈਂਟ ਲੱਗੇ।
ਇੱਥੇ ਇਸ ਵੇਲੇ ਤੁਹਾਡੇ ਕੋਲ ਇੰਜੀਨੀਅਰ ਹੈ ਕੋਈ?
ਆਹੋ, ਹੁਣੇ ਗਏ ਨੇ ਪਾਣੀ, ਉਹ ਮੈਂ ਪਾਣੀ ਸ਼ਾਣੀ ਪੀਣ ਗਏ ਨਾ, ਚਾਹ ਚੂਹ ਪੀਣਾ ਪਿਆ ਜਾਂਦਾ।
ਅੱਛਾ, ਠੀਕ ਹੈ। ਤੇ ਇਹ ਮਤਲਬ ਕੰਮ ਜਿਹੜਾ
ਉਹ ਠੇਕੇਦਾਰ ਉਹ ਆ, ਮੈਂ ਤਾਂ ਇੱਥੇ ਮੁਨਸ਼ੀ ਹਾਂ।
ਅੱਛਾ, ਕੌਣ ਆ ਠੇਕੇਦਾਰ?
ਇਹ ਮੁੰਡਾ।
ਅੱਛਾ, ਇਹ ਠੇਕੇਦਾਰ ਸਾਹਿਬ ਹੈਗੇ। ਹਾਂਜੀ ਠੇਕੇਦਾਰ ਸਾਹਿਬ, ਇਹ ਕੰਮ ਜਿਹੜਾ ਤੁਹਾਡੇ ਚੱਲ ਰਿਹਾ, ਮਤਲਬ ਕਿ ਟੈਂਪਰੇਰੀ ਚੱਲ ਰਿਹਾ ਜਾਂ ਪਰਮਾਨੈਂਟ ਹੈਗਾ ਕੰਮ?
ਹਾਂਜੀ ਹਾਂਜੀ। ਦੇਖੋ ਜੀ, ਕੰਮ ਜੋ ਡਿਪਾਰਟਮੈਂਟ ਨੇ ਦਿੱਤਾ ਹੈ ਕਿ ਇਹ ਚੀਜ਼ ਕਰਨੀ ਹੈ।
ਅੱਛਾ।
ਉਹਨਾਂ ਨੇ ਕਿਸ ਸੋਚ ਨਾਲ ਦਿੱਤਾ, ਉਹਨਾਂ ਨੂੰ ਪਤਾ ਹੈ। ਉਹਨਾਂ ਨੇ ਇਹ ਟਾਰਗੇਟ ਹੈ ਕਿ ਇਹ ਚੀਜ਼ ਇਸ ਤਰ੍ਹਾਂ ਕਰਨੀ ਹੈ।
ਅੱਗੇ ਹੋਰ ਬਣਾਉਣਗੇ ਸ਼ਾਇਦ ਜਦੋਂ ਪੱਕਾ।
ਅੱਗੇ ਇਸ ਤੋਂ ਬਾਅਦ ਇਹ ਤੋਂ ਵੈਸਟ ਵੀ ਹੋਏਗਾ।
ਇੱਥੇ ਤੁਹਾਡੇ ਅਧਿਕਾਰੀ ਮਿਲ ਸਕਦੇ ਇਸ ਵੇਲੇ?
ਹਾਂ, ਆਉਂਦੇ ਰਹਿੰਦੇ ਨੇ,
ਅਧਿਕਾਰੀ ਆ ਉਹ ਨੈਕਸਟ
ਨਹੀਂ, ਇੱਥੇ ਸਾਈਡ ਤੇ ਜੇ ਤੁਸੀਂ ਇੱਥੇ ਬੈਠੇ ਹੋ।
ਚੈੱਕ ਕਰਨ ਆਉਂਦੇ ਰਹਿੰਦੇ ਨੇ। ਬਿਲਕੁਲ ਆਉਂਦੇ ਰਹਿੰਦੇ, ਵਾਰ ਵਾਰ ਆਉਂਦੇ ਰਹਿੰਦੇ ਨੇ।
ਅਗਲੇ ਪੁਆਇੰਟ ਤੇ,
ਹਾਂਜੀ,
ਥੋੜ੍ਹੀ ਦੇਰ ਉਸ ਪੁਆਇੰਟ ਤੇ ਕਾਫੀ ਉਸ ਤੋਂ ਖੜੇ ਹੋਣ ਉੱਧਰ ਆਉਂਦੇ
ਅਗਲੇ ਪੁਆਇੰਟ ਤੇ।
ਅੱਛਾ,
ਰਹਿੰਦੇ, ਵਿੱਚ ਚੱਕਰ ਲਾ ਕੇ ਦੇਖਦੇ ਰਹਿੰਦੇ, ਚੈੱਕ ਚੁੱਕ ਕਰਦੇ ਰਹਿੰਦੇ ਨੇ ਔਰ ਆਪਣੇ ਇੰਸਟਰਕਸ਼ਨ ਦਿੰਦੇ ਰਹਿੰਦੇ ਵੀ ਇੱਥੋਂ ਇੱਥੋਂ ਇੱਦਾਂ ਕਰੋ।
ਠੀਕ ਹੈ, ਠੀਕ ਹੈ, ਓਕੇ। ਅੱਗੇ ਮੈਂ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਜੈ ਭੀਮ, ਜੈ ਭਾਰਤ। ਫਿਰ ਹਾਜ਼ਰ ਹੋਏ ਹਾਂ ਰਾਵੀ ਦਰਿਆ ਦੇ ਕਿਨਾਰੇ ਕੋਲੀਆਂ ਅੱਡਾ ਤੁਸੀਂ ਦੇਖ ਸਕਦੇ ਹੋ, ਜਿੱਥੇ ਕਾਫੀ ਜਿਹੜਾ ਤਹਿਲਕਾ ਮਚਾਇਆ ਸੀ ਰਾਵੀ ਦਰਿਆ ਨੇ। ਔਰ ਇਹ ਨਜ਼ਦੀਕ ਰੋਡ ਹੈਗਾ ਔਰ ਰੋਡ ਦੇ ਬਿਲਕੁਲ ਇਹ ਕਿਨਾਰੇ ਤੇ ਜਿਹੜਾ ਦਰਿਆ ਪਹੁੰਚ ਚੁੱਕਿਆ ਜੀ। ਉਹਨੂੰ ਰੋਕਣ ਦੇ ਵਾਸਤੇ ਇੱਥੇ ਵੱਡੀ ਮਾਤਰਾ ਦੇ ਵਿੱਚ ਲੇਬਰ ਜਿਹੜੀ ਉਹ ਲੱਗੀ ਹੋਈ ਹੈ, ਇਸ ਤੁਸੀਂ ਦੇਖ ਸਕਦੇ ਹੋ। ਤੇ ਇੱਥੋਂ ਦੇ ਜਿਹੜੇ ਇੰਜੀਨੀਅਰ ਹੈਗੇ ਉਹਨਾਂ ਨਾਲ ਅਸੀਂ ਗੱਲਬਾਤ ਜਿਹੜੀ ਕਰਦੇ ਹੈਗੇ ਆ ਕਿ ਕਿਸ ਤਰ੍ਹਾਂ ਜਿਹੜਾ ਕੰਮ ਜਿਹੜਾ ਉਹ ਚੱਲ ਰਿਹਾ। ਸਰ ਨਮਸਕਾਰ
ਨਮਸਕਾਰ।
ਜੀ, ਕੀ ਆਪਣਾ ਨਾਮ?
ਵਰੁਣ ਜੀ, ਵਰੁਣ।
ਵਰਨਦੀਪ।
ਹਾਂਜੀ।
ਅੱਛਾ, ਆਪਣੇ ਐਜ ਏ ਜੀ ਇੱਥੇ ਕੰਮ ਰਿਹਾ, ਮਤਲਬ ਇਹ ਪ੍ਰੋਜੈਕਟ ਜਿਹੜਾ ਤੁਹਾਡਾ ਦੇਖ ਰੇਖ ਚੱਲ ਰਿਹਾ?
ਐਜ਼ ਏ ਜੇਈ। ਹਾਂਜੀ।
ਅੱਛਾ, ਇਹ ਆਪਣੇ ਠੇਕੇਦਾਰਾਂ ਨੂੰ ਅੱਗੇ ਕੰਮ ਦਿੱਤਾ ਕਿ ਡਾਇਰੈਕਟ?
ਜੀ, ਅਲੋਟ ਹੋਇਆ ਹੈ ਠੇਕੇਦਾਰ ਨੂੰ ਟੈਂਡਰ।
ਠੇਕੇਦਾਰਾਂ ਨੂੰ।
ਹਾਂ, ਇਹ ਨੀਅਰ ਅਬਾਊਟ 500 ਫੁੱਟ ਹੈ ਏਰੀਆ।
ਇਹ ਕਿੰਨਾ ਏਰੀਆ ਹੈਗਾ? 500 ਫੁੱਟ।
ਹਾਂ, ਤੇ ਅੱਗੇ ਵੀ ਕੰਮ ਚੱਲ ਰਿਹਾ, ਉਹ ਵੀ 300 ਫੁੱਟ ਹੈ। ਫਸਟ ਸਾਈਡ ਦਾ ਵੀ ਕੰਮ ਚੱਲ ਰਿਹਾ, ਉਹ ਵੀ 300 ਫੁੱਟ ਹੈ।
ਤੇ ਇਹਦੀ ਕਿੰਨੀ ਅਮਾਉਂਟ ਦੀ ਪ੍ਰੋਜੈਕਟ ਹੈਗਾ?
ਅਮਾਊਂਟ ਤਾਂ ਹਜੇ ਐਂਟੀਸਪੇਟਰੀ ਮਿਲੀ ਹੋਈ ਹੈ ਸਾਨੂੰ, ਵਿਦਆਊਟ ਕਾਲਿੰਗ ਟੈਂਡਰ ਗਏ ਹੋਏ ਆ ਸਾਡੇ ਇੱਥੇ ਚੰਡੀਗੜ੍ਹ।
ਮਤਲਬ ਅੱਗੇ ਸਪੈਸੀਫਿਕ ਮਤਲਬ ਕਿ ਅਮਾਉਂਟ ਹੈ ਕਿੰਨਾ ਚੱਲ ਕਿੰਨਾ ਉਹ ਨਹੀਂ ਦਿੱਤਾ ਹੈਗਾ?
ਅਮਾਊਂਟ, ਹਾਂ, ਅਮਾਊਂਟ ਪਾਸ ਹੋਏਗੀ ਉਦੋਂ ਫਿਰ ਕਨਫਰਮੇਸ਼ਨ ਮਿਲੇਗੀ।
ਹਾਂ, ਅੱਛਾ, ਦੂਸਰਾ ਸਵਾਲ ਹੈਗਾ ਕਿ ਇਹ ਕੰਮ ਟੈਂਪਰੇਰੀ ਚੱਲ ਰਿਹਾ ਕਿ ਜਾਂ ਪਰਮਾਨੈਂਟ ਹੈਗਾ?
ਮਤਲਬ
ਮਤਲਬ ਇਹ ਬੰਨ੍ਹ ਜਿਹੜਾ ਬਣਾਇਆ ਜਾ ਰਿਹਾ ਤੁਸੀਂ,
ਹਾਂਜੀ, ਇਹ ਫਿਲਹਾਲ ਜੀ ਟੈਂਪਰੇਰੀ ਹੈ ਕੰਮ ਚੱਲ ਰਿਹਾ।
ਇਹ ਟੈਂਪਰੇਰੀ ਹੈ।
ਇਹਦੇ ਬਾਅਦ ਫਰਦਰ ਝੂਸੀ ਹੋਏਗੀ, ਉਹਦੇ ਬਾਅਦ ਉਸ ਅਕੋਰਡਿੰਗ ਜੋ ਡਿਜ਼ਾਈਨ ਹੋਏਗਾ ਪਾਸ ਸਾਡਾ ਸੀਡੀਓ ਕੋਲੋਂ, ਉਸ ਅਕੋਰਡਿੰਗ ਸਾਰਾ ਪ੍ਰੋਸੈਸ ਚੱਲੇਗਾ ਜੀ।
ਅੱਛਾ ਜੀ ਜੀ। ਤੇ ਇਹ ਜਿਹੜਾ ਆਪਣੇ ਮਿੱਟੀ ਦੇ ਜਿਹੜੇ ਬੈਗ ਲਗਾਏ ਜਾ ਰਹੇ ਆ, ਸੈਂਡ ਬੈਗ ਲਗਾਏ ਰਹੇ, ਸੀਮੈਂਟ ਦੇ ਬੈਗ ਹੈ, ਸੈਂਡ ਬੈਗ ਤਾਂ ਨਹੀਂ ਹੈ ਵੈਸੇ।
ਜੀ। ਹਾਂ, ਸੈਂਡ ਬੈਗ।
ਠੀਕ ਹੈ, ਮਤਲਬ ਸੈਂਡ ਭਰੀ ਜਾ ਰਹੀ ਹੈ ਸੀਮੈਂਟ ਦੇ ਬੈਗ ਦੇ ਵਿੱਚ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਦੀ ਕਿੰਨੀ ਆਪਣੇ ਸੈਲਫ ਲਾਈਫ ਕਿੰਨੀ ਹੈਗੀ ਬੈਗ ਦੀ?
ਆ ਜੀ ਹੁਣ ਟੈਂਪਰੇਰੀ ਕੰਮ ਹੈ, ਇਹ ਤਾਂ ਡਿਪੈਂਡ ਕਰਦਾ ਵਾਟਰ ਦਾ ਕਿੰਨਾ ਲੈਵਲ ਹੈਗਾ।
ਟੈਂਪਰੇਰੀ। ਨਹੀਂ, ਵਾਟਰ ਜਿੱਦੇ ਬੈਗ ਸੇਫ ਰਹੇਗਾ ਬੈਗ, ਤੇ ਜਿਸ ਤਰ੍ਹਾਂ ਧੁੱਪ ਲੱਗੀ ਹੈ ਸੜ ਜਾਏਗਾ ਬੈਗ, ਕਿਉਂਕਿ ਆਲਰੇਡੀ ਜਿਹੜਾ ਆ ਰਿਜੈਕਟਡ ਬੈਗ ਹੈਗੇ ਆ।
ਹਾਂ, ਹਾਂਜੀ। ਇਸ ਲਈ ਇਹਨੂੰ ਕਹਿੰਦੇ ਟੈਂਪਰੇਰੀ ਕੰਮ, ਤਾਂ ਹੀ ਕਹਿੰਦੇ ਆ ਨਾ, ਟੈਂਪਰੇਰੀ ਕੰਮ ਹੈ।
ਨਹੀਂ, ਤੁਸੀਂ ਨਵਾਂ ਬੈਗ ਵੀ ਯੂਜ਼ ਕਰ ਸਕਦੇ ਇੱਥੇ।
ਹਾਂ, ਨਵੇਂ ਵੀ ਹੋ ਰਹੇ ਜੀ ਕੰਮ।
ਨਹੀਂ, ਨਵਾਂ ਬੈਗ ਤਾਂ ਕੋਈ ਨਹੀਂ। ਦੇਖੋ ਆਲਰੇਡੀ ਜਿਹੜੇ ਮੈਂ ਹੁਣੇ ਦਿਖਾਉਂਦਾ, ਦੇਖੋ ਸੀਮੈਂਟ ਦੇ ਯੂਜ਼ਡ ਬੈਗ ਹੈਗੇ ਆ। ਇਹ ਪੂਰਾ ਜਿਹੜਾ ਯੂਜ਼ਡ ਮਟੀਰੀਅਲ ਹੈਗਾ, ਇਹ ਅਲਟਰਾਟੈਕ ਦੇਖ ਸਕਦੇ ਤੁਸੀਂ, ਇਹ ਅਲਟਰਾਟੈਕ ਇਹ ਕਿੱਥੇ ਦੱਸੋ?
ਸਾਈਡ ਤੇ ਬੈਗ ਰੱਖੇ।
ਨਹੀਂ ਦਿਖਾਓ, ਦਿਖਾਓ। ਨਹੀਂ, ਫਰੈਸ਼ ਬੈਗ ਦਿਖਾਓ ਨਾ, ਕਿੱਥੇ ਤੁਹਾਡੇ? ਦਿਖਾਓ, ਫਰੈਸ਼ ਬੈਗ ਦਿਖਾਓ,
ਠੇਕੇਦਾਰ ਸਾਹਿਬ, ਮੰਗਾਏ ਅੰਦਰ ਜਿਹੜੇ ਆ,
ਦਿਖਾਓ, ਦਿਖਾਓ, ਫਰੈਸ਼ ਬੈਗ ਦਿਖਾਓ, ਦਿਖਾਓ। ਨਹੀਂ, ਅੰਦਰ ਨਹੀਂ, ਇੱਥੇ ਸਾਈਡ ਤੇ ਦਿਖਾਓ ਨਾ, ਮੈਂ ਸਾਈਡ ਦੀ ਗੱਲ ਕਰ ਰਿਹਾ।
ਉਹ ਅਸੀਂ ਇੱਥੇ ਰੱਖਾਂਗੇ ਸਾਰੇ ਬੈਗ ਜੀ।
ਨਹੀਂ, ਸਾਈਡ ਤੇ ਦਿਖਾਓ, ਦਿਖਾਉਣ ਜੋ ਅੰਦਰ ਰੱਖਣ ਜੋਗੇ ਨਹੀਂ ਆ। ਦੇਖੋ ਇਹ ਕਹਿ ਰਹੇ ਨਾ ਕਿ ਫਰੈਸ਼ ਬੈਗ ਹੈ ਕਿ ਅੰਦਰ ਰੱਖਿਆ, ਜਦ ਕਿ ਕੰਮ ਜਿਹੜਾ ਸਾਈਡ ਦੇ ਉੱਤੇ ਚੱਲ ਰਿਹਾ ਔਰ ਯੂਜ਼ ਜਿਹੜੇ ਹੋ ਰਿਹਾ। ਮੈਂ ਤੁਹਾਨੂੰ ਸਾਰੀ ਇੱਕ ਨਜ਼ਰ ਕਰਾਉਣਾ। ਇਹ ਅਲਟਰਾਟੈਕ ਬੈਗ ਚੱਲ ਰਿਹਾ, ਇਹ ਦੇਖ ਸਕਦੇ ਹੋ ਤੁਸੀਂ ਅਲਟਰਾਟੈਕ।
ਇਹ ਅਲਟਰਾਟੈਕ ਦੇਖ ਸਕਦੇ ਹੋ ਤੁਸੀਂ, ਇਹ ਅਲਟਰਾਟੈਕ ਦੇਖ ਸਕਦੇ ਹੋ ਤੁਸੀਂ, ਇਹ ਦੇਖੋ ਅੰਬੂਜਾ ਦੇਖ ਸਕਦੇ ਹੋ। ਅਲਟਰਾਟੈਕ। ਹਾਂਜੀ, ਇਹ ਜਿਹੜੇ ਭਾਜੀ, ਇਹ ਜਿਹੜੇ ਬੈਗ ਜਿਹੜੇ ਆ, ਇਹ ਕਾਹਦੇ ਨਵੇਂ ਬੈਗ ਆ, ਪੁਰਾਣੇ ਬੈਗ ਆ?
ਸਿਰਫ ਤੁਹਾਡੇ ਸਾਹਮਣੇ ਹੈ, ਦੇਖ ਲਓ।
ਨਹੀਂ, ਨਵੇਂ ਆ ਕਿ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ, ਤੁਸੀਂ ਭਰ ਰਹੇ ਹੋ?
ਦੜਾ ਹੀ ਹੈ, ਵਿੱਚੇ ਨਵੇਂ, ਵਿੱਚੇ ਪੁਰਾਣੇ।
ਨਵਾਂ ਤੇ ਮੈਨੂੰ ਤਾਂ ਕੋਈ ਦਿਖਾਈ ਨਹੀਂ ਦੇ ਰਿਹਾ।
ਇਹ ਨਵੇਂ ਵੀ ਹੈ ਨਾ।
ਦੱਸੋ ਕਿਹੜਾ ਨਵਾਂ, ਕਿਹੜਾ?
ਦੋਨੇ ਦੜੇ।
ਨਹੀਂ, ਨਵਾਂ ਦੱਸੋ ਨਾ ਕਿਹੜਾ ਹੈਗਾ।
ਤੁਹਾਡੇ ਸਾਹਮਣੇ ਹੈ, ਵਿੱਚੇ ਨਵਾਂ।
ਕਿਹੜਾ ਨਵਾਂ? ਇਹ ਤੇ ਸੀਮੈਂਟ ਦੇ ਯੂਜ਼ਡ ਬੈਗ ਹੈਗੇ ਆ। ਯੂਜ਼ਡ ਨਵਾਂ ਹੁੰਦਾ ਹੈ ਕਿ ਜਿਹੜੇ ਫਰੈਸ਼ ਜਿਹੜੇ ਆ ਫੈਕਟਰੀ ਤੋਂ ਬਣ ਕੇ ਆਉਂਦੇ ਆ, ਉਹ ਹੁੰਦੇ, ਉਹਨਾਂ ਨੂੰ ਕਹਿੰਦੇ ਆ। ਇਹ ਦੇਖੋ, MP Birla cement multi CM, ਠੀਕ ਹੈ। ਇਹ ਯੂਜ਼ਡ ਬੈਗ ਹੈਗੇ, ਨਵੇਂ ਨਹੀਂ ਹੈਗੇ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਜਿੰਨਾ ਵੀ ਇੱਥੇ ਬੈਗ ਲੱਗਿਆ, ਇੱਥੇ ਇੱਕ ਵੀ ਬੈਗ ਜਿਹੜਾ ਆ ਉਹ ਫਰੈਸ਼ ਬੈਗ ਜਿਹੜਾ ਉਹ ਨਹੀਂ ਲੱਗਿਆ ਗਾ। ਬਿਲਕੁਲ ਪੁਰਾਣੇ ਜਿਹੜੇ ਯੂਜ਼ਡ ਸੀਮੈਂਟ ਦੇ ਬੈਗ ਹੈਗੇ ਆ, ਉਹ ਲੱਗੇ ਹੋਏ ਨਾ। ਤੁਸੀਂ ਦੇਖ ਸਕਦੇ ਹੋ, ਨਜ਼ਰ ਕਰ ਸਕਦੇ ਹੋ, ਇਹ ਜਿੰਨਾ ਵੀ ਅਲਟਰਾਟੈਕ ਦਾ ਬੈਗ ਜਿਹੜਾ ਉਹ ਦੇਖ ਸਕਦੇ ਹੋ, ਥੱਲੇ ਜਿਹੜਾ ਗਹਿਰਾਈ ਤੱਕ ਲੱਗਿਆ ਹੋਇਆ। ਔਰ ਇਹਦੀ ਜਿਹੜੀ ਸੈਲਫ ਲਾਈਫ ਪੁੱਛਣ ਦਾ ਜਿਹੜਾ ਮੈਂ ਕੋਸ਼ਿਸ਼ ਕੀਤੀ ਹੈ, ਇੱਥੋਂ ਦੇ ਜਿਹੜੇ ਜੇਈ ਸਾਹਿਬ ਹੈ, ਉਹ ਕਹਿੰਦੇ ਕਿ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈ, ਟੈਂਪਰੇਰੀ ਕੰਮ ਜਿਹੜਾ ਉਹ ਚੱਲ ਰਿਹਾ। ਠੀਕ ਹੈ, ਟੈਂਪਰੇਰੀ ਹੈ, ਲੇਕਿਨ ਇਹ ਕਿੰਨੇ ਚਿਰ ਦੇ ਬਾਅਦ ਜਿਹੜਾ ਪਰਮਾਨੈਂਟ ਕੰਮ ਹੋਏਗਾ, ਉਹ ਕੋਈ ਇਹਦੇ ਵਿੱਚ ਕਲੈਰਿਟੀ ਜਿਹੜੀ ਉਹ ਨਹੀਂ ਆ ਰਹੀ ਹੈ। ਇਹ ਸਭ ਜਿਹੜੇ ਯੂਜ਼ਡ ਬੈਗ ਲੱਗ ਰਹੇ ਆ। ਔਰ ਇਸ ਤਰ੍ਹਾਂ ਨਾ ਹੋਵੇ ਕਿ ਇਸ ਇਲਾਕੇ ਨੂੰ ਜਿਸ ਤਰ੍ਹਾਂ ਪਹਿਲੇ ਧੁੱਸੀ ਦਾ ਧੋਖਾ ਮਿਲਿਆ ਔਰ ਫਿਰ ਜਿਹੜਾ ਹੈ ਦੁਬਾਰਾ ਇਹ ਧੋਖੇ ਦੇ ਵਿੱਚ ਇਹਨਾਂ ਲੋਕਾਂ ਨੂੰ ਜਿਹੜਾ ਰੱਖਿਆ ਜਾਏ। ਔਰ ਇਹ ਸਰਕਾਰਾਂ ਦੀ ਨਾਕਾਮੀ ਦੇ ਕਾਰਨ, ਸ਼ਾਸਨ ਪ੍ਰਸ਼ਾਸਨ ਦੀ ਨਾਕਾਮੀ ਦੇ ਕਾਰਨ ਇਹ ਜਿਹੜਾ ਇੱਥੋਂ ਜਿਹੜਾ ਰਾਵੀ ਦਰਿਆ ਨੇ ਜਿਹੜਾ ਇੱਥੇ ਹਮਲਾ ਕੀਤਾ ਆ। ਅਗਰ ਇੱਥੇ ਧੁੱਸੀ ਮਜ਼ਬੂਤ ਹੁੰਦੀ, ਕਿਉਂਕਿ ਉਹ ਜਿਹੜਾ ਦੂਰ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਇੱਥੇ ਧੁੱਸੀ ਹੋਇਆ ਕਰਦੀ ਸੀ, ਉਹ ਸਿੱਧੀ ਉੱਧਰ ਨੂੰ ਜਾਂਦੀ। ਉਹ ਧੁੱਸੀ ਬਿਲਕੁਲ ਜਿਹੜੀ ਡੈਮੇਜ ਹੋ ਚੁੱਕੀ ਸੀ, ਲੇਕਿਨ ਪਿਛਲੇ 37 ਸਾਲਾਂ ਦੇ ਵਿੱਚ ਕਿਸੇ ਵੀ ਸ਼ਾਸਨ ਪ੍ਰਸ਼ਾਸਨ ਨੇ ਇਸ ਧੁੱਸੀ ਦੇ ਵੱਲ ਧਿਆਨ ਨਹੀਂ ਦਿੱਤਾ। ਉਹ ਜਿਹਦੇ ਕਾਰਨ ਅੱਜ ਜਿਹੜਾ ਆ ਇਹ ਇੱਧਰ ਦੇ ਲੋਕਾਂ ਨੂੰ ਕੋਲੀਆਂ ਅੱਡਾ ਪੂਰਾ ਜਿਹੜਾ ਤਬਾਹ ਹੋ ਚੁੱਕਾ ਹੈ, ਪਿੰਡ ਜਿਹੜਾ ਪੋਲਾ ਜਿਹੜਾ ਤਬਾਹ ਹੋ ਚੁੱਕਾ, ਔਰ ਉਹਦੇ ਬਾਅਦ ਪੰਮਾ ਜਿਹੜਾ ਵਗੈਰਾ ਵਗੈਰਾ ਜਿਹੜੇ ਜਿੰਨੇ ਵੀ ਪਿੰਡ ਹੈਗੇ ਆ, ਉਹ ਸਾਰੇ ਹੀ ਫਲੱਡ ਏਰੀਆ ਦੇ ਵਿੱਚ ਆ ਚੁੱਕੇ ਸੀ। ਬਹੁਤ ਵੱਡਾ ਨੁਕਸਾਨ ਹੋਇਆ। ਅਗਰ ਸਮੇਂ ਰਹਿੰਦਿਆਂ ਇਹ ਸਰਕਾਰਾਂ ਜਿਹੜੀਆਂ ਇਹ ਸਟੈਪ ਲੈਂਦੀਆਂ ਤੇ ਸ਼ਾਇਦ ਜਿਹੜਾ ਇਸ ਤਰ੍ਹਾਂ ਦੇ ਹਾਲਾਤ ਅੱਜ ਜਿਹੜੇ ਉਹ ਦੇਖਣ ਨੂੰ ਨਾ ਮਿਲਦੇ। ਧੰਨਵਾਦ ਜੀ।